ਵੱਡੇ ਵੱਡੇ ਸ਼ਹਿਰਾਂ 'ਚ parking ਦੀਆਂ ਬੜੀਆਂ ਦਿੱਕਤਾਂ ਆਉਂਦੀਆਂ ਤੇ ਅਸੀਂ ਖੜੇ ਹਾਂ jalandhar ਦੇ ਭੀੜ ਭਾੜ ਵਾਲੇ ਜੋਤੀ ਚੌਂਕ ਦੇ ਇਲਾਕੇ ਦੇ ਕੋਲ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੀ parking ਦੀ ਬਹੁਤ ਵੱਡੀ ਸਮੱਸਿਆ ਹੈ। ਮੇਰੇ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਉੱਤੇ ਗੱਡੀਆਂ ਪਾਰਕ ਕੀਤੀਆਂ ਹੋਈਆਂ, ਇਸ ਪਾਸੇ ਵੀ ਗੱਡੀਆਂ ਪਾਰਕ ਕੀਤੀਆਂ ਹੋਈਆਂ, ਜਦ ਕਿ ਬਿਲਕੁਲ ਸਾਹਮਣੇ parking ਦੀ ਸੁਵਿਧਾ ਹੈਗੀ ਏ। ਇਸ ਤੋਂ ਇਲਾਵਾ ਜੇ ਦੱਸ ਦਈਏ, ਇੱਥੇ ਨਗਰ ਨਿਗਮ ਵੱਲੋਂ ਇੱਕ ਯੈਲੋ ਲਾਈਨ ਪ੍ਰੋਵਾਈਡ ਕੀਤੀ ਗਈ ਹੈ। ਉਸ ਯੈਲੋ ਲਾਈਨ ਦੇ ਉੱਤੇ ਸਥਾਈ ਤੌਰ ਤੇ ਕਬਜ਼ੇ ਕੀਤੇ ਗਏ ਨੇ ਉਹਨਾਂ ਦੁਕਾਨਦਾਰਾਂ ਵੱਲੋਂ ਜਿਨ੍ਹਾਂ ਦੀਆਂ ਇੱਥੇ ਦੁਕਾਨਾਂ, ਤੇ ਉਹਨਾਂ ਨੇ ਬਾਹਰ ਅੱਡੇ ਲਗਾ ਕੇ ਦੁਕਾਨਾਂ ਲਗਾਈਆਂ। ਇਸ ਤੋਂ ਇਲਾਵਾ ਤੁਹਾਨੂੰ ਇਹ ਸਾਹਮਣੇ ਪਾਸੇ ਦਿਖਾ ਦਈਏ, ਇੱਥੇ ਵੀ ਲੋਕਾਂ ਨੇ ਕਬਜ਼ੇ ਕੀਤੇ ਦੁਕਾਨਾਂ ਹੈ, ਦੁਕਾਨਾਂ ਦੇ ਬਾਹਰ 6-6, 7-7 ਫੁੱਟ, 8-8 ਫੁੱਟ ਦੇ ਕਬਜ਼ੇ ਕੀਤੇ। ਉਹ ਸਾਹਮਣੇ ਦੇਖ ਸਕਦੇ ਹੋ ਰੇਹੜੀਆਂ ਲੱਗੀਆਂ ਨੇ। ਇਹ ਤੁਸੀਂ ਇਸ ਪਾਸੇ ਵੀ ਦੇਖ ਸਕਦੇ ਹੋ ਕਿ ਸੜਕ ਦੇ ਉੱਤੇ ਗੱਡੀਆਂ ਖੜੀਆਂ ਨੇ। ਤੇ ਕੁੱਲ ਮਿਲਾ ਕੇ ਜੇ jalandhar ਦੀ ਗੱਲ ਕੀਤੀ ਜਾਵੇ, ਇਹ ਤਾਂ ਸਿਰਫ ਜੋਤੀ ਚੌਂਕ ਹੀ ਨਹੀਂ, ਪੂਰੇ ਸ਼ਹਿਰ ਦਾ ਇਦਾਂ ਹੀ ਹਾਲ ਹੈ। ਇਸ ਤੋਂ ਇਲਾਵਾ ਜੇ ਗੱਲ ਕਰੀਏ ਸ਼ਹਿਰ ਦੇ ਹੋਰ ਕਾਰ ਬਾਜ਼ਾਰਾਂ ਦੀ, ਕਾਰ ਬਾਜ਼ਾਰ ਵਾਲਿਆਂ ਨੇ ਘੱਟੋ ਘੱਟ 20 ਤੋਂ 25% ਜਿਹੜੀ ਨਗਰ ਨਿਗਮ ਦੀ ਕਬਜ਼ਾ ਕੀਤਾ, ਜਿਸ ਨੂੰ ਕਬਜ਼ਾ ਹਟਾਉਣ ਦੇ ਵਿੱਚ ਨਾ ਤਾਂ ਨਗਰ ਨਿਗਮ ਸਾਹਮਣੇ ਆ ਰਿਹਾ, ਨਾ ਹੀ ਟ੍ਰੈਫਿਕ ਪੁਲਿਸ ਵੱਲੋਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਤੇ ਸ਼ਹਿਰ ਵਿੱਚ ਹੋ ਰਹੀ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ, parking ਦੀ ਸਮੱਸਿਆ ਨੂੰ ਲੈ ਕੇ ਸਾਡੇ ਨਾਲ ਕੁਝ ਲੋਕ ਵੀ ਮੌਜੂਦ ਆ, ਉਹਨਾਂ ਨੂੰ ਪੁੱਛਦੇ ਆ। ਇੱਥੇ parking ਦੀ ਬੜੀ ਦਿੱਕਤ ਆਉਂਦੀ, ਕੀ ਕਹਿਣਾ ਤੁਹਾਡਾ?
ਭਾਜੀ, ਮੈਂ ਤੇ ਤੁਹਾਨੂੰ ਕੀ ਦੱਸਾਂ, ਅਸੀਂ ਆਹ ਘਰ 'ਚ, ਸਾਡਾ ਨਾਲ ਗਲੀ 'ਚ ਘਰ ਹੈ, ਸਾਨੂੰ ਉੱਥੇ ਜਾਣ ਲਈ ਘੱਟੋ ਘੱਟ ਇਸ ਸੜਕ ਤੋਂ ਉੱਥੇ ਤੱਕ ਜਾਣ ਲਈ ਸਾਨੂੰ ਘੱਟੋ ਘੱਟ 15 15 20 20 ਮਿੰਟ ਲੱਗ ਜਾਂਦੇ ਨੇ। ਤੁਸੀਂ ਆਹ ਰੋਡ ਤੇ ਦੇਖ ਲਓ, ਆ ਬਗੈਰ ਅਵੈਧ parking ਆ ਸਾਰੀ। ਆ ਸੜਕ ਦੇ ਵਿੱਚ ਇਹਨਾਂ ਨੇ ਗੱਡੀਆਂ ਲਵਾਈਆਂ ਹੋਈਆਂ। ਮੈਨੂੰ ਨਹੀਂ ਸਮਝ ਆਉਂਦੀ ਜਾਂ ਇਹ ਪ੍ਰਸ਼ਾਸਨ ਦੀ ਮਿਲੀ ਭਗਤ ਆ ਜਾਂ ਇਹ parking ਵਾਲਿਆਂ ਦੀ ਮਿਲੀ ਭਗਤ ਆ। ਆ ਬਾਹਰਲੀ ਗੱਡੀ ਖੜੀ ਆ ਜੀ, ਦਿੱਲੀ ਨੰਬਰ ਆ, ਸੜਕ ਦੇ ਵਿੱਚ ਖੜੀ ਕਰਕੇ ਕੱਲ ਨੂੰ ਕੋਈ ਇੰਸੀਡੈਂਸ ਹੋ ਜਾਵੇ। ਹਜੇ ਵੀ ਪੁਲਗਾਵਾਂ ਤੇ ਵੀ ਐਡਾ ਵੱਡਾ ਇੰਸੀਡੈਂਸ ਹੋਇਆ, ਬਾਹਰਲੀਆਂ ਗੱਡੀਆਂ, ਅਨਨੋਨ ਗੱਡੀਆਂ ਇੱਥੇ ਇਦਾਂ ਹੀ ਲਾ ਜਾਂਦੇ ਆ ਲੋਕੀ। ਤੇ ਪ੍ਰਸ਼ਾਸਨ ਵੱਲੋਂ ਹਜੇ ਤੱਕ ਮੇਰੇ ਹਿਸਾਬ ਨਾਲ ਕੋਈ ਇੱਥੇ ਕੋਈ ਇਹਨਾਂ ਨੇ ਨਾ ਵੈਨਾਂ ਦਿੱਤੀਆਂ ਹੋਈਆਂ, ਕਰੇਨਾਂ ਦਿੱਤੀਆਂ ਹੋਈਆਂ, ਗੱਡੀਆਂ ਅਵੈਧ ਜਿੱਥੇ parking ਆ ਚੱਕ ਕੇ ਲੈ ਜਾਓ। ਇੱਥੇ ਕੋਈ ਟ੍ਰੈਫਿਕ ਵਾਲਿਆਂ ਦਾ, ਕਿਸੇ parking ਵਾਲੇ ਦਾ ਕੋਈ ਵਿਵਸਥਾ ਨਹੀਂ ਹੈ ਕਿ ਇੱਥੇ ਕਿਸੇ ਨੂੰ parking ਪ੍ਰੋਵਾਈਡ। ਐਡੀ ਵੱਡੀ parking ਪਈ ਹੈ, ਇਹਨੂੰ ਖੋਲਦੀ ਕਿਉਂ ਨਹੀਂ corporation ਜੀ? corporation ਨੂੰ ਇਹਦਾ ਹੱਲ ਕੱਢਣਾ ਚਾਹੀਦਾ ਨਾ, ਇਹਨੂੰ ਖੋਲੇ parking ਨੂੰ। ਆਹ ਪੁੱਡਾ ਮਾਰਕੀਟ ਪਈ ਹੈ, ਇਹਦੇ ਪਿੱਛੇ parking ਦੇਵੇ, ਲੋਕਾਂ ਨੂੰ ਫੈਸਿਲਿਟੀਆਂ ਦੇਵੇ, ਸਾਡੀ ਮਾਰਕੀਟ ਚੱਲੇ। ਰੈਨਕ ਬਾਜ਼ਾਰ ਸਾਰਾ ਇਦਾਂ ਹੀ ਡੰਪ ਪਿਆ ਹੋਇਆ, ਕੰਮ ਚੱਲਦਾ ਨਹੀਂ ਪਿਆ ਸਿਰਫ ਇੱਕ parking ਦੀ ਵਜ੍ਹਾ ਦੇ ਨਾਲ।
ਅਸੀਂ ਰਿਕੁਐਸਟ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਤੇ ਤੁਹਾਡੇ ਚੈਨਲ ਦੇ ਥਰੂ ਵੀ ਕਿ ਇਹ parking ਦੀ ਵਿਵਸਥਾ ਜੋਤੀ ਚੌਂਕ ਦੇ ਵਿੱਚ ਜ਼ਰੂਰ ਠੀਕ ਕੀਤੀ ਜਾਵੇ, ਕਿਉਂਕਿ ਇਸ ਟਾਈਮ jalandhar ਦਾ ਹਾਰਟ ਮੰਨਿਆ ਜਾਂਦਾ ਹੈ ਜੋਤੀ ਚੌਂਕ। ਜਿੱਦਾਂ ਲੁਧਿਆਣੇ ਦਾ ਘੰਟਾ ਘਰ ਚੌਂਕ ਜਾਂ ਇੰਡੀਆ ਗੇਟ, ਇਦਾਂ ਹੀ ਜੋਤੀ ਚੌਂਕ jalandhar ਦਾ ਹਾਰਟ ਮੰਨਿਆ ਜਾਂਦਾ ਆ। ਇਸ ਜਗ੍ਹਾ ਤੇ ਸਭ ਤੋਂ ਵੱਡੀ ਪ੍ਰੋਬਲਮ parking ਦੀ ਆਉਂਦੀ ਹੈ। ਐਤਵਾਰ ਨੂੰ ਇੱਥੇ ਪੈਰ ਰੱਖਣ ਦੀ ਥਾਂ ਨਹੀਂ ਹੁੰਦੀ, ਤਾਂ ਵੀ ਲੋਕਾਂ ਕੋ ਗੱਡੀਆਂ ਸੜਕ ਤੇ ਲਾ ਜਾਂਦੇ ਨੇ, ਕੋਈ ਪਰਵਾਹ ਹੀ ਨਹੀਂ ਕਰਦਾ। ਕੱਲ੍ਹ ਨੂੰ ਇੱਥੋਂ ਐਂਬੂਲੈਂਸ ਲੰਘਣੀ ਹੋਵੇ ਜਾਂ ਕੁਛ ਲੰਘਣਾ ਹੋਵੇ, ਸਾਹਮਣੇ ਸਿਵਲ ਹਸਪੀਟਲ ਆ, ਉੱਥੇ ਤੱਕ ਐਂਬੂਲੈਂਸ ਨਹੀਂ ਪਹੁੰਚ ਸਕਦੀ ਭਾਜੀ। ਤੁਸੀਂ ਇਹ ਹਿਸਾਬ ਲਾ ਲਓ ਕਿ ਇਹ ਸਾਡੇ ਪ੍ਰਸ਼ਾਸਨ ਦਾ ਹਾਲ ਹੈ ਜੀ।
ਜੀ ਬਿਲਕੁਲ, ਸਾਡੇ ਨਾਲ ਹੋਰ ਵੀ ਮੌਜੂਦ ਹੈ। ਤੁਸੀਂ ਦੱਸੋ ਕਿ ਟ੍ਰੈਫਿਕ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਕਿ ਨਹੀਂ?
ਨਹੀਂ, ਕੋਈ ਨਹੀਂ ਕਾਰਵਾਈ ਕੀਤੀ ਜਾਂਦੀ ਜੀ, ਕਿਉਂਕਿ ਟ੍ਰੈਫਿਕ ਹੈ ਹੀ ਬਹੁਤ ਆ ਜੀ, ਕਿੰਨਾ ਟਾਈਮ ਲੱਗ ਜਾਂਦਾ ਜੀ ਇੱਥੋਂ ਆਉਂਦੇ ਆਉਂਦਿਆਂ।
ਤਾਂ ਤੁਸੀਂ ਦੇਖਿਆ ਕਿ ਜਿਹੜੇ jalandhar ਦੇ ਲੋਕ ਹੈ, ਉਹਨਾਂ ਕੋਲੋਂ ਦਾ ਕਹਿਣਾ ਹੈ ਕਿ ਟ੍ਰੈਫਿਕ ਦੇ ਜਿਹੜੇ ਕਰਮਚਾਰੀ ਹੈ ਜਾਂ ਟ੍ਰੈਫਿਕ ਪੁਲਿਸ, ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਜਿਵੇਂ ਕਿ ਦਰਸ਼ਕ ਨੇ ਦੱਸਿਆ ਕਿ ਬਿਲਕੁਲ ਨਾਲ ਹੀ ਸਿਵਲ ਹਸਪਤਾਲ ਹੈ, ਐਂਬੂਲੈਂਸ ਵੀ ਇੱਥੇ ਕਈ ਵਾਰ ਫਸੀ ਹੋਈ ਦਿਖੀ ਹੈ ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਿਲਕੁਲ ਸੜਕ ਦੇ ਉੱਤੇ ਗੱਡੀ ਖੜੀ ਹੈ। ਇਹਨੂੰ ਟੋ ਕਰਨ ਵਾਲੀ ਜਿਹੜੀ ਕੰਪਨੀ ਹੈ, ਉਹ ਵੀ ਸਿਰਫ ਇੱਕ ਖਾਨਾ ਪੂਰਤੀ ਬਣ ਕੇ ਰਹਿ ਗਈ ਹੈ। ਤੇ ਇਸ ਤੋਂ ਇਲਾਵਾ ਅਸੀਂ ਟ੍ਰੈਫਿਕ ਪੁਲਿਸ ਜਿਹੜੇ ਅਧਿਕਾਰੀ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਇੱਥੇ ਕੀ ਹੋ ਰਿਹਾ ਹੈ। ਦੇਖਣ 'ਚ ਆ ਰਿਹਾ ਕਿ ਜੋਤੀ ਚੌਂਕ ਤੇ ਹੋਰ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਫਿਕ ਦੀ ਸਮੱਸਿਆ ਹੈ, parking ਦੀ ਸਪੈਸ਼ਲੀ ਗੱਲ ਕੀਤੀ ਜਾਵੇ, ਉਸ ਬਾਰੇ ਤੁਹਾਡਾ ਕੀ ਕਹਿਣਾ?
ਅੱਜ ਏਡੀਸੀਪੀ ਟ੍ਰੈਫਿਕ ਸਾਹਿਬ ਤੇ ਏਸੀਪੀ ਟ੍ਰੈਫਿਕ ਸਾਹਿਬ ਅੱਜ ਹੀ ਉਹਨਾਂ ਨੇ ਜੁਆਇਨ ਕੀਤਾ ਤੇ ਇੱਕ ਅੱਧੇ ਦਿਨ ਚ ਜਿਹੜੀ ਵੀ ਕੋਈ ਹੋਊਗੀ, ਉਹ ਸੋਲਵ ਹੋ ਜਾਏਗੀ।
ਜੀ ਬਿਲਕੁਲ, ਸਭ ਤੋਂ ਪਹਿਲਾਂ ਜਿਵੇਂ ਜੋਤੀ ਚੌਂਕ ਉਹਨੂੰ ਦੇਖਿਆ ਜਾਏਗਾ?
ਬਿਲਕੁਲ ਬਿਲਕੁਲ, 100% ਦੇਖਿਆ ਜਾਏਗਾ ਜੀ।
ਜੀ ਬਿਲਕੁਲ, ਤੁਸੀਂ ਦੇਖਿਆ ਕਿ ਪੀਸੀਆਰ ਇੰਚਾਰਜ ਸ਼ਸ਼ੀਪਾਲ ਜੀ ਦਾ ਕਹਿਣਾ ਹੈ ਕਿ ਇੱਥੇ ਜਿਹੜੀ ਸਮੱਸਿਆ ਹੈ, ਕਿਉਂਕਿ ਅੱਜ ਹੀ ਟ੍ਰੈਫਿਕ ਅਧਿਕਾਰੀਆਂ ਨੇ ਜੁਆਇਨ ਕੀਤਾ ਹੈ ਤੇ ਸੋਮਵਾਰ ਤੱਕ ਇਸ ਸਮੱਸਿਆ ਨੂੰ ਦੂਰ ਕਰ ਦਿੱਤਾ ਜਾਏਗਾ। ਕੈਮਰਾਮੈਨ ਨਿਖਿਲ ਸ਼ਰਮਾ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।